ਕਹਿੰਦੇ ਜਿਨ੍ਹਾਂ ਨੇ ਗੁਰੂ ਨਾਨਕ ਦੇ ਚਰਨਾਂ ਨੂੰ ਪੂਜਿਆ, ਉਹਨਾਂ ਦਾ ਅਦਬ ਸਤਿਕਾਰ ਰਹਿੰਦੀ ਦੁਨੀਆ ਤੱਕ ਹੋਵੇਗਾ, ਉਹਨਾਂ ਦਾ ਮੋਹ ਪਿਆਰ ਅਦਬ ਰਹਿੰਦੀ ਦੁਨੀਆ ਤੱਕ ਹੋਵੇਗਾ। ਇਸ ਕਰਕੇ ਸਾਧ ਸੰਗਤ ਜੀ, ਧੰਨ ਧੰਨ ਬਾਬਾ ਲਹਿਣਾ ਜੀ, ਉਹਨਾਂ ਨੇ ਹੁਕਮ ਨੂੰ ਸੱਤ ਕਰਕੇ ਮੰਨਿਆ। ਇੱਥੇ ਹੀ ਬਸ ਨਹੀਂ, ਫਿਰ ਇੱਕ ਦਿਨ ਕੀ ਹੋਇਆ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਧਾਨਕ ਰੂਪ ਧਾਰਨ ਕਰ ਲਿਆ। ਧਾਨਕ ਰੂਪ ਹੁੰਦਾ ਸ਼ਿਕਾਰੀਆਂ ਵਾਲਾ, ਡਰਾਵਣਾ ਰੂਪ। ਐ ਗਲ ਦੇ ਵਿੱਚ ਪੱਥਰਾਂ ਦੀ ਮਾਲਾ ਪਾ ਲਈ, ਪੱਥਰ ਬੰਨ੍ਹ ਲਏ ਸਾਧ ਸੰਗਤ ਜੀ, ਹੱਥ ਵਿੱਚ ਸੋਟਾ ਫੜ ਲਿਆ ਤੇ ਸਾਧ ਸੰਗਤ ਜੀ ਨਾਲ ਨਾਲ ਕਈ ਸ਼ਿਕਾਰੀ ਕੁੱਤੇ ਲੈ ਲਏ। ਤੇ ਗੁਰਮੁਖ ਪਿਆਰਿਓ, ਆਪ ਸਤਿਗੁਰੂ ਜੀ ਤੁਰ ਪਏ, ਬਾਣਾਂ ਨੂੰ ਤੁਰ ਪਏ ਨੇ। ਤੇ ਸਾਧ ਸੰਗਤ ਜੀ ਨਾਲ ਨਾਲ ਫਿਰ ਗੁਰੂ ਕੀਆਂ ਪਿਆਰੀਆਂ ਸੰਗਤਾਂ ਤੁਰੀਆਂ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਥੇ ਅਖੀਰਲੀ ਫਿਰ ਪਰਖ ਕੀਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੁਰਤਾ ਗੱਦੀ ਦਾ ਕੌਣ ਵਾਰਸ ਹੋਵੇਗਾ, ਕੌਣ ਸਾਡਾ ਸਰੂਪ ਬਣੇਗਾ। ਤੇ ਸਾਧ ਸੰਗਤ ਜੀ ਹੁਣ ਬੜੀਆਂ ਸੰਗਤਾਂ ਨਾਲ ਤਾਂ ਤੁਰੀਆਂ, ਧਾਨਕ ਰੂਪ ਰਹਾ ਕਰਤਾਰ, ਡਰਾਵਣਾ ਰੂਪ ਹੈ ਧਾਨਕ ਰੂਪ ਸਾਧ ਸੰਗਤ ਜੀ ਧਾਰਨ ਕੀਤਾ। ਗੁਰਮੁਖ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਕਈਆਂ ਦੇ ਮਗਰ ਸ਼ਿਕਾਰੀ ਕੁੱਤਿਆਂ ਨੂੰ ਲਾ ਦਿੱਤਾ ਤੇ ਡਰਦੇ ਮਾਰੇ ਲੋਕ ਵਾਪਸ ਮੁੜ ਆਏ। ਜਿਹੜੇ ਨਹੀਂ ਮੁੜੇ ਤੇ ਬਾਅਦ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹ ਪੱਥਰ ਦੀ ਜਿਹੜੀ ਮਾਲਾ ਪਾਈ ਸੀ ਉਹਦੇ ਵਿੱਚੋਂ ਪੱਥਰਾਂ ਦੀ ਵਰਖਾ ਕਰ ਦਿੱਤੀ ਸੰਗਤਾਂ ਤੇ। ਸੰਗਤਾਂ ਸਾਧ ਸੰਗਤ ਜੀ ਅੱਧੀਆਂ ਕੁ ਉਦੋਂ ਭੱਜ ਆਈਆਂ ਵੀ ਗੁਰੂ ਨਾਨਕ ਸਾਹਿਬ ਨੂੰ ਕੀ ਹੋ ਗਿਆ, ਗੁਰੂ ਨਾਨਕ ਸਾਹਿਬ ਬੇਤਾਲੇ ਹੋ ਗਏ, ਕਮਲੇ ਹੋ ਗਏ, ਲੋਕ ਡਰਦੇ ਮਾਰੇ ਪਿੱਛੇ ਵਾਪਸ ਭੱਜ ਆਏ। ਤੇ ਜਿੰਨੇ ਕੁ ਕੁਝ ਕੁ ਰਹਿ ਗਏ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਫਿਰ ਉਹਨਾਂ ਮਗਰ ਡਾਂਗ ਵਰਾ ਦਿੱਤੀ, ਚਲਾਵੀਆਂ ਡਾਂਗਾਂ ਮਾਰਦੇ ਨੇ ਸਾਧ ਸੰਗਤ ਜੀ। ਤੇ ਗੁਰਮੁਖ ਪਿਆਰੇ ਕੁਝ ਕੁ ਸੰਗਤਾਂ ਉਦੋਂ ਵਾਪਸ ਮੁੜ ਆਈਆਂ, ਜਿਹੜੇ ਕੁਝ ਕੁ ਹੋਰ ਪਿਆਰ ਵਾਲੇ ਰਹਿ ਗਏ ਆ ਤੇ ਸਾਧ ਸੰਗਤ ਜੀ ਉਹਨਾਂ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੇ ਝੋਲੇ ਦੇ ਵਿੱਚ ਹੱਥ ਮਾਰਿਆ। ਉਹ ਝੋਲੀ ਦੇ ਵਿੱਚੋਂ ਸਾਧ ਸੰਗਤ ਜੀ ਕੁਝ ਮੋਹਰਾਂ ਕੱਢੀਆਂ ਨੇ ਸੋਨੇ ਤੇ ਚਾਂਦੀ ਦੀਆਂ, ਕੁਝ ਮਾਇਆ ਦੀ ਵਰਖਾ ਕੀਤੀ। ਤੇ ਜਿਹੜੇ ਸਾਧ ਸੰਗਤ ਜੀ ਮਾਇਆ ਦੀ ਗਾਹਕ ਸਨ, ਉਹ ਮਾਇਆ ਚੁੱਕ ਚੁੱਕ ਕੇ ਸਾਧ ਸੰਗਤ ਜੀ ਪਿੱਛੇ ਭੱਜ ਗਏ, ਉਹ ਵੀ ਛੱਡ ਕੇ ਚਲੇ ਗਏ। ਹੁਣ ਗਿਣਤੀ ਦੇ ਰਹਿ ਗਏ ਗੁਰਮੁਖ ਪਿਆਰਿਓ ਕੌਣ? ਭਾਈ ਭਗੀਰਥ ਤੇ ਬਾਬਾ ਬੁੱਢਾ ਤੇ ਬਾਬਾ ਲਹਿਣਾ ਜੀ ਰਹਿ ਗਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਸ ਵੇਲੇ ਕਿਹਾ, ਉਹ ਭਾਈ ਤੁਸੀਂ ਨਹੀਂ ਗਏ? ਕਹਿਣ ਲੱਗੇ, ਸੱਚੇ ਪਾਤਸ਼ਾਹ ਅਸੀਂ ਕਿੱਥੇ ਜਾਣਾ, ਸਾਡਾ ਘਰ ਵੀ ਤੂੰ ਆ, ਸਾਡਾ ਦਰ ਵੀ ਤੂੰ ਆ, ਸਾਡਾ ਨਿਮਾਣਿਆਂ ਦਾ ਮਾਣ ਵੀ ਤੂੰ ਆ, ਸਾਡਾ ਨਥਾਵਿਆਂ ਦਾ ਥਾਂ ਹੀ ਤੂੰ ਆ, ਅਸੀਂ ਤੁਹਾਨੂੰ ਛੱਡ ਕੇ ਹੋਰ ਕਿੱਥੇ ਜਾਣਾ।
ਇਸ ਤਰ੍ਹਾਂ ਸਾਧ ਸੰਗਤ ਜੀ ਉਹਨਾਂ ਬੇਨਤੀ ਕੀਤੀ ਤੇ ਸਤਿਗੁਰਾਂ ਨੇ ਫਿਰ ਉਹਨਾਂ ਤਿੰਨਾਂ ਦੇ ਵਿੱਚੋਂ ਪਰਖ ਪਾਈ, ਇੱਕ ਮੁਰਦੇ ਦੇ ਵੱਲ ਇਸ਼ਾਰਾ ਕੀਤਾ ਸਤਿਗੁਰਾਂ ਨੇ। ਕਹਿਣ ਲੱਗੇ ਫਿਰ ਜੇ ਤੁਸੀਂ ਸਾਡੇ ਸਿੱਖ ਹੋ, ਸਾਡਾ ਹੁਕਮ ਮੰਨਦੇ ਹੋ ਤੇ ਸਾਡੇ ਨਾਲ ਤੁਰ ਰਹੇ ਹੋ, ਨਾਲ ਰਹਿਣਾ ਚਾਹੁੰਦੇ ਹੋ ਚਰਨਾਂ 'ਚ, ਤੇ ਸਾਡਾ ਹੁਕਮ ਮੰਨੋ। ਫਿਰ ਹੁਕਮ ਕੀ ਹੈ? ਕਹਿੰਦੇ ਆ ਮੁਰਦੇ ਨੂੰ ਖਾਓ। ਹੁਣ ਭਾਈ ਭਗੀਰਥ ਤੇ ਬਾਬਾ ਬੁੱਢਾ ਜੀ ਸਾਧ ਸੰਗਤ ਜੀ ਜਦੋਂ ਮੁਰਦੇ ਦੇ ਕੋਲ ਗਏ, ਵੇਖ ਕੇ ਸੋਚਦੇ ਨੇ ਉਹ ਇਨਸਾਨ ਇਨਸਾਨ ਨੂੰ ਕਿਵੇਂ ਖਾਵੇ, ਕਿਵੇਂ ਖਾਧਾ ਜਾ ਸਕਦਾ। ਤੇ ਸਾਧ ਸੰਗਤ ਜੀ ਬਾਬਾ ਬੁੱਢਾ ਤੇ ਭਗੀਰਥ ਵੀ ਮੁੜ ਆਏ ਸੀ ਉਸ ਵੇਲੇ। ਤੇ ਫੇਰ ਕਿਹਨੂੰ ਕਿਹਾ? ਭਾਈ ਲਹਿਣੇ ਨੂੰ। ਲਹਿਣਿਆ ਤੂੰ? ਕਹਿੰਦਾ ਸੱਚੇ ਪਾਤਸ਼ਾਹ ਤੁਹਾਡਾ ਹੁਕਮ ਚਾਹੀਦਾ, ਹੁਕਮ ਕਰੋ, ਇਹਨੂੰ ਸਿਰ ਵਾਲੇ ਪਾਸਿਓਂ ਖਾਵਾਂ ਕਿ ਪੈਰਾਂ ਵਾਲੇ ਪਾਸਿਓਂ ਖਾਵਾਂ? ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਲਹਿਣਿਆ ਸਿਰ ਵਾਲੇ ਪਾਸਿਓਂ ਖਾ ਲਾ। ਆ ਫੇਰ ਕਿਸੇ ਚਿੱਟੀ ਚਾਦਰ ਮੁਰਦੇ ਤੇ ਪਈ ਸੀ, ਜਦੋਂ ਚਾਦਰ ਹਟਾ ਕੇ ਛਕਣ ਲੱਗੇ ਨੇ ਤੇ ਗੁਰਾਂ ਨੇ ਐਸਾ ਕੌਤਕ ਵਰਤਾਇਆ ਸਾਧ ਸੰਗਤ ਜੀ, ਉਹ ਮੁਰਦਾ ਕਾਹਦਾ ਸੀ? ਉਹ ਮੁਰਦਾ ਕੜਾਹ ਪ੍ਰਸ਼ਾਦ ਦਾ ਰੂਪ ਹੋ ਗਿਆ ਸੀ। ਆਖੋ ਸਤਨਾਮ। ਭਾਈ ਲਹਿਣੇ ਨੇ ਰੱਜ ਰੱਜ ਕੇ ਛਕਿਆ ਤੇ ਸਾਧ ਸੰਗਤ ਜੀ ਉਸ ਵੇਲੇ ਫਿਰ ਭਾਈ ਲਹਿਣੇ ਨੂੰ ਸਾਧ ਸੰਗਤ ਜੀ ਕਰਤਾਰਪੁਰ ਸਾਹਿਬ ਉੱਥੇ ਹੁਕਮ ਕੀਤਾ, ਗੁਰਿਆਈ ਦੀ ਬਖਸ਼ਿਸ਼ ਕੀਤੀ, ਗੁਰਤਾ ਗੱਦੀ। ਕੱਲ੍ਹ ਵਾਲੇ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਧ ਸੰਗਤ ਜੀ ਭਾਈ ਲਹਿਣੇ ਨੂੰ ਬਖਸ਼ੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣਾ ਸਰੂਪ ਭਾਈ ਲਹਿਣੇ ਨੂੰ ਮੰਨ ਲਿਆ। ਜਿਹੜਾ ਭਾਈ ਲਹਿਣਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਦੇ ਮੱਥਾ ਨਮਸਕਾਰ ਮੱਥਾ ਟੇਕਦਾ ਸੀ ਤੇ ਸਾਧ ਸੰਗਤ ਜੀ ਪਰਕਰਮਾ ਕਰਦਾ ਸੀ, ਹੁਕਮ ਮੰਨਦਾ ਸੀ, ਅੱਜ ਖੁਦ ਖੁਦਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਐ ਪਰਕਰਮਾ ਕੀਤੀਆਂ, ਚੰਦਨ ਦਾ ਤਿਲਕ ਲਾ ਕਰਕੇ ਸਾਧ ਸੰਗਤ ਜੀ ਨਾਰੀਅਲ ਪੰਜ ਪੈਸੇ ਭੇਟ ਕਰਕੇ ਤੇ ਪਰਕਰਮਾ ਕਰਕੇ ਸਾਧ ਸੰਗਤ ਜੀ ਫਿਰ ਨਮਸਕਾਰਾਂ ਕੀਤੀਆਂ, ਮੱਥਾ ਟੇਕਿਆ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਉਹ ਭਾਈ ਲਹਿਣਿਆ ਤੂੰ ਅੱਜ ਤੋਂ ਲਹਿਣਾ ਨਹੀਂ। ਮਹਾਰਾਜ ਨੇ ਫੇਰ ਘੁੱਟ ਕੇ ਛਾਤੀ ਨਾਲ ਲਾ ਲਿਆ। ਛਾਤੀ ਨਾਲ ਲਾ ਕੇ ਸਤਿਗੁਰੂ ਕਹਿੰਦੇ ਤੂੰ ਸਾਡੇ ਅੰਗਾਂ ਨਾਲ ਲੱਗ ਗਿਆ, ਹੁਣ ਲਹਿਣਾ ਨਹੀਂ ਰਿਹਾ। ਪਹਿਲਾਂ ਲਹਿਣਾ ਸੀ, ਲਹਿਣਿਆ ਤੈਨੂੰ ਸਭ ਕੁਛ ਦੇਤਾ, ਤੂੰ ਲੈਣ ਵਾਲਾ ਅਸੀਂ ਦੇਣ ਵਾਲੇ। ਕਹਿੰਦੇ ਤੈਨੂੰ ਸਭ ਕੁਛ ਦੇਤਾ, ਹੁਣ ਲੈ ਲਿਆ, ਹੁਣ ਲਹਿਣਾ ਨਹੀਂ, ਸਾਡੇ ਅੰਗਾਂ ਨਾਲ ਲੱਗ ਕੇ ਹੁਣ ਤੂੰ ਗੁਰੂ ਅੰਗਦ ਬਣ ਗਿਆ। ਆਖੋ ਸਤਨਾਮ। ਸਾਡੇ ਅੰਗਾਂ ਨਾਲ ਲੱਗ ਕੇ ਅੰਗ ਸਪਰਸ਼ ਹੋਏ ਤੇ ਸਾਧ ਸੰਗਤ ਜੀ ਸਤਿਗੁਰਾਂ ਨੇ ਇਹ ਫਿਰ ਵਰ ਦਿੱਤਾ, ਕਹਿੰਦੇ ਲਹਿਣਾ ਨਹੀਂ, ਹੁਣ ਅੰਗਦ ਬਣ ਗਏ ਹੋ। ਤੇ ਸਾਧ ਸੰਗਤ ਜੀ ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਕੱਲ੍ਹ ਵਾਲੇ ਦਿਨ ਫਿਰ ਗੁਰਿਆਈ ਦੀ ਰਸਮ ਉਹਨਾਂ ਨੂੰ ਹੋਈ ਹੈ ਗੁਰਤਾ ਗੱਦੀ ਤੇ। ਸਾਧ ਸੰਗਤ ਜੀ, ਸੂਧੀ ਮਹੀਨੇ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਬਿਠਾਲਿਆ ਗਿਆ ਤੇ ਲਹਿਣੇ ਤੋਂ ਗੁਰੂ ਅੰਗਦ ਬਣੇ। ਤੇ ਫਿਰ ਮਾਤ ਸੁਲੱਖਣੀ ਕਹਿੰਦੇ ਨੇ, ਇਹਨਾਂ ਨੂੰ ਤਾਂ ਗੁਰਿਆਈ ਬਖਸ਼ ਦਿੱਤੀ ਹੈ ਤੇ ਆਹ ਤੁਹਾਡੇ ਪੁੱਤਰ ਕੀ ਕਰਨਗੇ? ਇਹਨਾਂ ਦੇ ਪੱਲੇ ਤਾਂ ਕੱਖ ਨਹੀਂ ਰਿਹਾ, ਇਹਨਾਂ ਨੂੰ ਕੌਣ ਪੂਜੇਗਾ? ਤਾਂ ਸਾਧ ਸੰਗਤ ਜੀ ਉਸ ਵੇਲੇ ਕਹਿ ਦਿੱਤਾ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਉਹ ਕਹਿੰਦੇ ਸੁਲੱਖਣੀਏ ਫਿਕਰ ਨਾ ਕਰ, ਫਿਕਰ ਨਾ ਕਰ। ਕਹਿੰਦੇ ਗੁਰੂ ਨਾਨਕ ਦੇ ਘਰ ਦੇ ਕੁੱਤਿਆਂ ਦੇ ਵਿੱਚ, ਕੂਕਰਾਂ ਦੇ ਵਿੱਚ ਕਰਾਮਾਤ ਹੋਵੇਗੀ। ਜਿਹੜੇ ਇਸ ਘਰ ਦੇ ਕੂਕਰ ਬਣਨਗੇ ਉਹ ਜਿਹੜਾ ਬਚਨ ਕਰਨਗੇ ਸੱਤ ਹੋਵੇਗਾ। ਇਹ ਤਾਂ ਫਿਰ ਵੀ ਮੇਰੇ ਪੁੱਤਰ ਨੇ। ਆਖੋ ਸਤਨਾਮ। ਇਹ ਖਾਲੀ ਕਿਉਂ ਰਹਿ ਗਏ ਨੇ? ਮਹਾਰਾਜ ਕਹਿੰਦੇ ਇਹ ਖਾਲੀ ਕਿਉਂ ਰਹਿ ਗਏ ਨੇ? ਇੱਥੇ ਤਾਂ ਜਿਹੜਾ ਕੂਕਰ ਬਣ ਕੇ ਆਵੇਗਾ ਉਹ ਚ ਕਰਾਮਾਤ ਹੋਵੇਗੀ, ਇਹ ਤਾਂ ਫਿਰ ਵੀ ਮੇਰੇ ਪੁੱਤਰ ਹੈ, ਮੇਰੇ ਪੁੱਤਰਾਂ ਵਿੱਚ ਕੋਈ ਘੱਟ ਕਰਾਮਾਤ ਨਹੀਂ ਹੋਵੇਗੀ। ਇਹਨਾਂ ਦੇ ਰਹਿੰਦੀ ਦੁਨੀਆ ਤੱਕ ਧੂਣੇ ਜਗਣਗੇ ਤੇ ਸਾਧ ਸੰਗਤ ਜੀ ਰਹਿੰਦੀ ਦੁਨੀਆ ਤੱਕ ਇਹਨਾਂ ਦੀ ਪੂਜਾ ਹੋਵੇਗੀ, ਇਹਨਾਂ ਦਾ ਅਦਬ ਰਹੇਗਾ, ਸਤਿਕਾਰ ਰਹੇਗਾ, ਇਹਨਾਂ ਦੀਆਂ ਕਰਾਮਾਤਾਂ ਕੰਮ ਕਰਨਗੀਆਂ। ਧੰਨ ਧੰਨ ਸਾਹਿਬਜ਼ਾਦਾ ਬਾਬਾ ਸ਼੍ਰੀ ਚੰਦਰ ਜੀ, ਬਾਬਾ ਲਖਮੀ ਦਾਸ ਜੀ, ਅੱਜ ਉਹਨਾਂ ਨੂੰ ਕੌਣ ਨਹੀਂ ਜਾਣਦਾ, ਕੌਣ ਉਹਨਾਂ ਦਾ ਅਦਬ ਨਹੀਂ ਕਰਦਾ, ਸਤਿਕਾਰ ਨਹੀਂ ਕਰਦਾ? ਆਪਾਂ ਸਾਰੇ ਕਰਦੇ ਹਾਂ। ਇਹ ਸਤਿਗੁਰਾਂ ਦੇ ਹੁਕਮ ਹੋਏ ਨੇ। ਇਸ ਕਰਕੇ ਸਾਧ ਸੰਗਤ ਜੀ ਗੁਰਿਆਈ ਦਾ ਮਹਾਨ ਇਤਿਹਾਸ ਔਰ ਮਹਾਨ ਸੇਵਾ ਭਾਈ ਲਹਿਣੇ ਨੇ ਕੀਤੀ ਹੈ। ਸਭ ਤੋਂ ਵੱਡਾ ਕੀ ਹੈ? ਹੁਕਮ ਹੈ। ਜਿਹੜੇ ਗੁਰੂ ਕਾ ਹੁਕਮ ਮੰਨ ਲੈਂਦੇ ਨੇ, ਮਾਣ ਮਰਿਆਦਾ ਦੇ ਅੰਦਰ ਆ ਜਾਂਦੇ ਨੇ, ਸਤਿਗੁਰੂ ਉਹਨਾਂ ਨੂੰ ਆਪਣਾ ਰੂਪ ਦੇ ਦਿੰਦੇ, ਆਪਣਾ ਰੂਪ ਉਹਨਾਂ ਨੂੰ ਦੇ ਦਿੰਦੇ। ਗੁਰੂ ਸਾਹਿਬ ਕਿਰਪਾ ਕਰਨ, ਦਿਆਲਤਾ ਕਰਨ, ਗੁਰੂ ਕਾ ਉਪਦੇਸ਼ ਸੰਦੇਸ਼ ਮਨਾਂ ਤੇ ਵਸੇ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਦੇਹੋ ਜੀ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਸ਼ਲੋਕ।